ਕੋਈ ਨਹੀਂ ਖਲੋਤਾ, ਕੋਈ ਵੀ ਸਰਕਾਰ ਨਹੀਂ ਖੜਦੀ। ਇਸ ਕਰਕੇ ਅਸੀਂ ਵੀ ਸਾਰੀਆਂ ਸਰਕਾਰਾਂ ਤੋਂ ਡਾਂਗਾਂ ਖਾਧੀਆਂ ਨੇ, ਅਸੀਂ ਅਕਾਲੀਆਂ ਤੋਂ ਵੀ ਖਾਧੀਆਂ ਡਾਂਗਾਂ। ਬੈਠੇ ਵੀਰੋ ਤੇ ਭੈਣੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵੀਰੋ, ਅੱਜ ਆਪਣਾ ਬਹੁਤ ਕੀਮਤੀ ਸਮਾਂ ਕੱਢ ਕੇ ਆਪਾਂ ਇਸ ਕਿਸਾਨ ਵੀਰਾਂ ਦੇ ਨਾਲ ਸਮਰਥਨ ਦੇਣ ਲਈ ਆਏ ਆ ਤੇ ਸਾਡੀ ਯੂਨੀਅਨ ਦੀ ਪ੍ਰਧਾਨ ਬੀਬੀ ਅਨੂਪ ਕੌਰ ਦੇ ਸਮਰਥਨ ਦੇ ਨਾਲ ਅਸੀਂ ਆਏ ਆ ਕਿਸਾਨਾਂ ਨੂੰ ਸਮਰਥਨ ਦੇਣ ਵਾਸਤੇ। ਤੇ ਅਸੀਂ ਮੋਦੀ ਨੂੰ ਦੱਸ ਦੇਣਾ ਚਾਹੁੰਦੇ ਆ, ਮੋਦੀ ਜਿਹੜੇ ਤੂੰ ਚਾਲ ਚੱਲ ਰਿਹਾ ਨਾ, ਇਹ ਜਿਹੜੇ ਆ, ਇਹ ਮਾਤਾ ਗੁਜਰੀ ਜੀ ਦੇ ਵੰਸ਼ ਦੇ ਵਿੱਚੋਂ ਨੇ ਤੇ ਕਦੀ ਵੀ ਨਾ ਨਿਊਣ ਵਾਲੇ ਨੇ, ਨਾ ਕਦੀ ਝੁਕਣ ਵਾਲੇ ਨੇ, ਤੇ ਨਾ ਇਹਨਾਂ ਨੂੰ ਅਜੇ ਤੱਕ ਕਿਸੇ ਨੇ ਝੁਕਾਇਆ ਤੇ ਨਾ ਹੀ ਝੁਕਣਗੇ। ਮੋਦੀ ਸਾਹਿਬ, ਚਾਹੇ ਤੂੰ ਗੋਲੀਆਂ ਮਾਰ, ਚਾਹੇ ਤੂੰ ਅੱਥਰੂ ਗੈਸਾਂ ਛੱਡ, ਅਸੀਂ ਕਦੇ ਵੀ ਨਹੀਂ ਝੁਕਾਂਗੇ। ਤੇ ਅਸੀਂ ਕਿਸਾਨ ਵੀਰਾਂ ਦੇ ਨਾਲ, ਇਹ ਭੈਣਾਂ ਸਾਡੀਆਂ ਮਾਤਾ ਗੁਜਰੀ ਦੀ ਵੰਸ਼ ਵਿੱਚੋਂ ਤੇ ਮਾਂ ਭਾਗੋ ਦੀਆਂ ਜਾਈਆਂ ਨੇ, ਤੇ ਕਿਸਾਨ ਵੀਰਾਂ ਦੇ ਨਾਲ ਡਟ ਕੇ ਸਮਰਥਨ ਦੇਵਾਂਗੇ। ਅਸੀਂ ਪਹਿਲਾਂ ਵੀ ਦਿੱਲੀ ਧਰਨਿਆਂ ਦੇ ਵਿੱਚ
ਜਿਹੜੇ ਮੋਦੀ ਸਰਕਾਰ ਦੀਆਂ ਕਾਰਪੋਰੇਟ ਨੀਤੀਆਂ, ਉਹਨਾਂ ਦੇ ਬਰਖਲਾਫ ਲਾਇਆ ਗਿਆ ਵਾ। ਮੋਦੀ ਸਰਕਾਰ ਕੀ ਕਰ ਰਹੀ ਆ ਵੀ ਛੋਟੇ ਹਰ ਵਰਗ ਨੂੰ ਖਤਮ ਕਰਕੇ ਕਾਰਪੋਰੇਟ ਨੂੰ ਅੱਗੇ ਲਿਆਉਣੀ ਚਾਹੀਦੀ। ਏਅਰਪੋਰਟ ਵੇਚਤੇ, ਰੇਲਵੇ ਵੇਚਤੀ, ਹੁਣ ਬਿੱਲ ਬ੍ਰਿਗੇਡ ਦਾ ਭਾਰਤ ਵਿੱਚ ਆਉਣਾ ਜਾਂ ਟਰੂਡੋ ਦਾ ਭਾਰਤ ਵਿੱਚ ਆਉਣਾ, ਇਹ ਸਾਫ਼ ਸੰਕੇਤ ਆ ਵੀ ਜਿਹੜੀਆਂ ਇਹਨਾਂ ਦੀਆਂ ਨਿਗਾਹਾਂ ਵਾ ਕਿਸਾਨਾਂ ਦੀਆਂ ਜ਼ਮੀਨਾਂ ਤੇ ਤੇ ਮਜ਼ਦੂਰਾਂ ਤੇ, ਜਿਹੜੇ ਵੱਡੇ ਵੱਡੇ ਮਾਲ ਬਣਾ ਕੇ ਛੋਟੀ ਇੰਡਸਟਰੀ ਨੂੰ ਖਤਮ ਕੀਤਾ ਰਿਹਾ। ਜਿੱਥੇ ਇਹ ਕਹਿ ਰਹੇ ਆ ਵੀ ਕਿਸਾਨ ਦੇਸ਼ ਦੀ ਰੀੜ੍ਹ ਦੀ ਹੱਡੀ, ਰੀੜ੍ਹ ਦੀ ਹੱਡੀ ਨੂੰ ਤੋੜਿਆ ਜਾ ਰਿਹਾ, ਜਿਹੜੇ ਲੋਕ ਆ ਇਹ ਬਿਲਕੁਲ ਬਰਦਾਸ਼ਤ ਨਹੀਂ ਕਰਨਗੇ। ਹਮੇਸ਼ਾ ਹੀ ਲੜਦੇ ਆਏ ਆ, ਲੜਦੇ ਰਹਿਣਗੇ। ਜਿਹੜੀ ਵੀ ਐਸਕੇਐਮ ਕਾਲ ਦਊਗਾ, ਉਹਦੀ ਕਾਲ ਦੇ ਉੱਤੇ ਅਸੀਂ ਤਰਨਤਾਰਨ ਜ਼ਿਲ੍ਹੇ ਵੱਲੋਂ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਵੱਲੋਂ ਹਰ ਇੱਕ ਇੱਕ ਜਿੱਥੇ ਵੀ ਐਸਕੇਐਮ ਦੀ ਕਾਲ ਹੋਊਗੀ, ਉਹਨਾਂ ਦੀ ਕਾਲ ਦੇ ਤੌਰ ਤੇ ਸੰਪੂਰਨ ਸਹਿਯੋਗ ਹੋਊ।
ਮੇਰਾ ਨਾਂ ਜੀ ਹਰਜਿੰਦਰ ਸਿੰਘ, ਹਾਂਜੀ। ਪਿੰਡ ਚੂੰਗ। ਮੈਂ ਦਿਹਾਤੀ ਮਜ਼ਦੂਰ ਸਭਾ ਦਾ ਤਹਿਸੀਲ ਦਾ ਪ੍ਰਧਾਨ ਹਾਂ।
ਹਾਂਜੀ ਸਰ, ਜਿਹੜਾ ਅੱਜ bhikhiwind ਚੋਂਕ ਦੇ ਵਿੱਚ ਇੱਥੇ ਧਰਨਾ ਲਗਾਇਆ ਗਿਆ ਹੈ ਤੇ ਕੀ ਕਹਿਣਾ ਚਾਹੁੰਦੇ ਜੇ?
ਇਹ ਧਰਨਾ ਜਿਹੜਾ ਲਾਇਆ ਜੀ, ਜਿਹੜਾ ਮੋਦੀ ਆ, ਉਹ ਲੋਕ ਮਾਰੂ ਨੀਤੀਆਂ ਜਿਹੜੀਆਂ ਲੈ ਕੇ ਆ ਮਜ਼ਦੂਰਾਂ ਤੇ ਕਿਸਾਨਾਂ ਲਈ, ਇਹ ਉਹਦੇ ਕਾਰਨ ਇਹ ਧਰਨਾ ਜਿਹੜਾ ਉਹ ਲਾਇਆ ਗਿਆ ਵਾ।
ਅੱਛਾ, ਇਹ ਸਰ ਜਿੱਦਾਂ ਕਿ ਅੱਜ ਇੱਥੇ ਚੋਂਕ bhikhiwind ਇੱਥੇ ਹੈਗੀ ਮੇਨ ਜਿਹੜੀਆਂ ਦੁਕਾਨਾਂ ਹੈ, ਉਹ ਕਿਸ ਤਰ੍ਹਾਂ ਇੱਥੇ ਤੁਹਾਨੂੰ ਰਿਸਪੌਂਸ ਮਿਲਿਆ?
ਇਹ ਜੀ ਅਸੀਂ ਇਹ ਜਿਹੜਾ ਸੱਦਾ ਦਿੱਤਾ ਸੀਗਾ ਦੁਕਾਨਾਂ ਵਾਲਿਆਂ ਨੂੰ, ਸਾਰੇ ਭਰਾਵਾਂ ਨੂੰ, ਵੀ ਇਹ ਰਲ ਕੇ ਆਪਾਂ ਮਜ਼ਦੂਰ ਤੇ ਕਿਸਾਨ ਆ ਜਿਹੜੇ ਰਲ ਕੇ ਜਿਹੜਾ ਇਹ ਮੋਦੀ ਦਾ ਜਿਹੜਾ ਆਪਾਂ ਵਿਰੋਧ ਕਰਨਾ ਵਾ, ਕਿਉਂਕਿ ਜਿਹੜੀ ਮਜ਼ਦੂਰ ਤੇ ਕਿਸਾਨਾਂ ਵਾਸਤੇ ਇਹਨੇ ਜਿੰਨੇ ਵੀ ਜਿਉਂ ਤੋਂ 10 ਸਾਲ ਤੋਂ ਇਹ ਰਾਜ ਦੇ ਵਿੱਚ ਆਇਆ ਵਾ, ਇਹਨੇ ਉਦੋਂ ਤੋਂ ਹੀ ਮਜ਼ਦੂਰ ਤੇ ਕਿਸਾਨਾਂ ਦੀ ਜਿਹੜੀਆਂ ਉਹ ਮਾੜੀਆਂ ਨੀਤੀਆਂ ਲਿਆਂਦੀਆਂ ਵਾ। ਜਿਹੜਾ ਹੁਣ ਆਉਣ ਵਾਲਾ 24 ਦੇ ਵਿੱਚ ਜਿਹੜਾ ਇਹ ਕਹਿੰਦਾ ਵੀ ਮੈਂ ਤੀਜੀ ਵਾਰੀ ਫੇਰ ਸੱਤਾ 'ਚ ਆਉਣਾ ਵਾ, ਇਹ ਮਜ਼ਦੂਰ ਤੇ ਕਿਸਾਨ ਜਿਹੜੇ ਸਾਰੇ ਰਲ ਕੇ ਤੇ ਕਹਿਣਾ ਚਾਹੁੰਦੇ ਆ ਵੀ ਅਸੀਂ ਜਿਹੜਾ ਮੋਦੀ ਉਹ 24 ਦੇ ਵਿੱਚ ਜਿਹੜਾ ਉਹ ਨਹੀਂ ਆਉਣ ਦੇਵਾਂਗੇ।
ਧੰਨਵਾਦ। ਸਤਿ ਸ਼੍ਰੀ ਅਕਾਲ ਸਰ। ਸਰ, ਅੱਜ ਜਿਹੜਾ ਇੱਥੇ bhikhiwind ਚੋਂਕ ਦੇ ਵਿੱਚ ਕਿਸਾਨਾਂ ਵੱਲੋਂ ਧਰਨਾ ਲਗਾਇਆ ਗਿਆ, ਕੀ ਕਹਿਣਾ ਚਾਹੁੰਦੇ ਇਸ ਸੰਬੰਧ 'ਚ?
ਦੇਖੋ, ਇਹ ਭਾਰਤ ਬੰਦ ਦਾ ਸੱਦਾ ਆ। ਸਾਰੇ ਪੰਜਾਬ ਦੇ ਵਿੱਚ, ਭਾਰਤ ਭਰ ਦੇ ਵਿੱਚ ਜਿਹੜੀ ਕਿਸਾਨੀ ਇਹਨਾਂ ਦੇ ਵਿਚਾਰ ਨੇ, ਉਹਨਾਂ ਨੂੰ ਲੈ ਕੇ ਭਾਰਤ ਬੰਦ ਦਾ ਸੱਦਾ ਸਾਰੀਆਂ ਪਾਰਟੀਆਂ ਵੱਲੋਂ ਦਿੱਤਾ ਗਿਆ। ਅੱਜ bhikhiwind ਵੀ ਤਕਰੀਬਨ ਤਕਰੀਬਨ ਬੰਦ ਆ ਤੇ ਜਿਹੜੇ ਕਾਨੂੰਨ ਮੰਨਣ ਵਾਲੇ ਆ, ਲੋਕਾਂ ਦੀ ਸੁਰੱਖਿਆ ਤੇ ਸ਼ਾਂਤੀ ਵਾਸਤੇ ਪੁਲਿਸ ਤੈਨਾਤ ਆ। ਕਿਸੇ ਨਾਲ ਵੀ ਕੋਈ ਜ਼ੋਰ ਜ਼ਬਰਦਸਤੀ ਜਾਂ ਕੋਈ ਧੱਕੇ ਨੂੰ ਅਸੀਂ ਨਹੀਂ ਕਰਨ ਦੇਵਾਂਗੇ। ਹਾਂ, ਜਿਹੜੀ ਆਵਾਜਾਈ ਆ ਉਹਨਾਂ ਨੂੰ ਵੀ ਸੁਚਾਰੂ ਬਣਾਉਣ ਵਾਸਤੇ ਜਿਹੜੀਆਂ ਡਿਵਰਸ਼ਨ ਪੁਆਇੰਟਾਂ ਦੇ ਉੱਤੇ ਡਿਊਟੀਆਂ ਲਾਈਆਂ ਗਈਆਂ ਨੇ, ਤਾਂ ਕਿ ਜਿਹੜੇ ਆਮ ਲੋਕ ਆ ਉਹਨਾਂ ਨੂੰ ਕਿਸੇ ਕਿਸਮ ਦੀ ਕਿਸੇ ਆਪਣੀ ਆਪੱਤੀ ਦਾ ਸਾਹਮਣਾ ਨਾ ਕਰਨਾ।
ਧੰਨਵਾਦ।